ਦੋਸਤੋ, ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਹ ਸ਼ੋਅ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਪੋਲੀਟੀਕਲ ਸਿਚੁਏਸ਼ਨ ਬਣੀ ਹੋਈ ਆ, ਖਾਸ ਤੌਰ ਦੇ ਉੱਤੇ ਰੂਲਿੰਗ ਪਾਰਟੀ ਆਮ ਆਦਮੀ ਪਾਰਟੀ ਦੇ ਵਿੱਚ ਜਿਸ ਤਰ੍ਹਾਂ ਦੇ ਉੱਤੇ ਉਬਾਲ ਉੱਠਿਆ ਆ, ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੇ ਹੁਣ ਦਿੱਲੀ ਤੋਂ ਆਈ ਟੀਮ ਨੂੰ ਵਾਪਸ ਦਿੱਲੀ ਭਜਾਉਣ ਦੇ ਲਈ ਕਮਰ ਕੱਸੇ ਕਰ ਲਏ ਹਨ, ਉਹਦੇ ਬਾਰੇ ਚਰਚਾ ਕਰਾਂਗੇ। ਆਮ ਤੌਰ ਦੇ ਉੱਤੇ ਜੇਕਰ ਆਪਾਂ ਸਿਆਸੀ ਵਾਤਾਵਰਣ ਦੀ ਗੱਲ ਕਰੀਏ ਕਿ ਜਦੋਂ ਲੋਕ ਆਪਣੇ ਕਿਸੇ ਐਮ ਐਲ ਏ ਨੂੰ ਜਾਂ ਮੈਂਬਰ ਪਾਰਲੀਮੈਂਟ ਨੂੰ ਜਾਂ ਕਿਸੇ ਹੋਰ ਨੁਮਾਇੰਦੇ ਨੂੰ ਚੁਣ ਕੇ ਭੇਜਦੇ ਹਨ, ਤੇ ਜੇਕਰ ਉਹ ਨੁਮਾਇੰਦਾ, ਚੁਣਿਆ ਹੋਇਆ ਨੁਮਾਇੰਦਾ ਆਪਣੇ ਦਿਮਾਗ ਦੇ ਵਿੱਚ ਇਹ ਗੱਲ ਵਸਾ ਕੇ ਰੱਖੇ ਕਿ ਨਹੀਂ ਭਾਈ, ਉਹ ਜੇਕਰ ਅੱਜ ਉਹ ਚੁਣਿਆ ਗਿਆ ਆ ਤਾਂ ਉਹ ਆਪਣੇ ਲੋਕਾਂ ਦੀ ਸਹਾਇਤਾ ਦੇ ਨਾਲ ਹੀ ਚੁਣਿਆ ਗਿਆ ਆ, ਵਰਨਾ ਉਹ ਕੁਝ ਵੀ ਨਹੀਂ ਸੀ, ਉਹਦੀ ਤਾਕਤ ਕੁਝ ਵੀ ਨਹੀਂ ਸੀ। ਜੇਕਰ ਉਹ ਇੰਨੀ ਨਿਮਰਤਾ ਰੱਖੇਗਾ ਤਾਂ ਹੀ ਉਹ ਆਪਣੇ ਫੀਲਡ ਵਿੱਚ ਜਾ ਕੇ ਕਾਮਯਾਬ ਹੋ ਸਕੇਗਾ। ਲੇਕਿਨ ਜੇਕਰ ਉਹ ਸਮਝੇਗਾ ਕਿ ਉਹਦੇ ਵਿੱਚ ਇੰਨੀ ਯੋਗਤਾ ਹੀ ਸੀ ਕਿ ਉਹ ਮੈਂਬਰ ਪਾਰਲੀਮੈਂਟ ਆਪਣੇ ਆਪ ਬਣ ਗਿਆ ਜਾਂ ਐਮ ਐਲ ਏ ਆਪਣੇ ਆਪ ਬਣ ਗਿਆ ਜਾਂ ਕੋਈ ਹੋਰ ਨੁਮਾਇੰਦਾ ਆਪਣੇ ਦਮ ਖਮ ਦੇ ਨਾਲ ਜਾਂ ਆਪਣੀ ਯੋਗਤਾ ਦੇ ਨਾਲ ਬਣ ਗਿਆ, ਤਾਂ ਉਹਦੇ ਦਿਨ ਜਿਹੜੇ ਆ ਉਹ ਬਹੁਤ ਥੋੜ੍ਹੇ ਹੁੰਦੇ ਆ। ਇਹੋ ਹੀ ਹਾਲ ਅੱਜ ਆ ਪੰਜਾਬ ਵਿੱਚ ਹੀ ਨਹੀਂ, ਦੇਸ਼ ਦੇ ਅੰਦਰ ਆਮ ਆਦਮੀ ਪਾਰਟੀ ਦਾ ਹੋਣ ਜਾ ਰਿਹਾ ਹੈ। ਲੇਕਿਨ ਆਪਾਂ ਨੂੰ ਸਿਰਫ ਆਪਣੇ ਸਟੇਟ ਦੀ ਗੱਲ ਹੀ ਕਰਨੀ ਚਾਹੀਦੀ ਆ। ਅੱਜ ਸਟੇਟ ਦੀ ਆਮ ਆਦਮੀ ਪਾਰਟੀ ਜਿਹੜੀ ਸਟੇਟ ਦਾ ਰਾਜ ਪ੍ਰਬੰਧ ਚਲਾ ਰਹੀ ਆ, ਜਿਹਦੇ ਉੱਤੇ ਕਿਹਾ ਜਾ ਰਿਹਾ ਆ ਕਿ ਇਹ ਸਟੇਟ ਦੇ ਮੁੱਖ ਮੰਤਰੀ ਭਗਵੰਤ ਮਾਨ ਹੀ ਹਨ। ਇਹ ਕਹਿਣ ਕਹਾਉਣ ਦੀਆਂ ਗੱਲਾਂ ਆ ਜਾਂ ਆਪਾਂ ਸਰਕਾਰੀ ਤੌਰ ਤੇ ਜਿਹੜਾ ਉਹਨਾਂ ਦਾ ਰੁਤਬਾ ਆ ਉਹ ਇੱਕ ਮੁੱਖ ਮੰਤਰੀ ਦਾ ਰੁਤਬਾ ਆ। ਇਹ ਸਟੇਟ ਨੂੰ ਕੌਣ ਚਲਾ ਰਿਹਾ ਆ, ਕੌਣ ਨਹੀਂ ਚਲਾ ਰਿਹਾ ਆ, ਇਹ ਗੱਲ ਕਿਸੇ ਤੋਂ ਛੁਪ ਲੁਕੀ ਛੁਪੀ ਨਹੀਂ।
ਔਰ ਪੰਜਾਬ ਦੇ ਰਾਜ ਪ੍ਰਬੰਧ ਨੂੰ ਚਲਾਉਣ ਦੇ ਲਈ ਦਿੱਲੀ ਤੋਂ ਆਮ ਆਦਮੀ ਪਾਰਟੀ ਦੀਆਂ ਬਹੁਤ ਸਾਰੀਆਂ ਟੀਮਾਂ ਕਾਫੀ ਲੰਬੇ ਸਮੇਂ ਤੋਂ ਇੱਥੇ ਪਹੁੰਚੀਆਂ ਆ, ਜਿਨ੍ਹਾਂ ਨੂੰ ਬਹੁਤ ਵੱਡੀ ਸਿਕਿਉਰਿਟੀ ਦੇ ਨਾਲ ਨਾਲ ਕੋਠੀਆਂ ਵੀ ਦਿੱਤੀਆਂ ਗਈਆਂ ਆ, ਉੱਚ ਅਹੁਦੇ ਵੀ ਨਵਾਜੇ ਗਏ ਆ ਔਰ ਹੋਰ ਸਾਰੀਆਂ ਸੁੱਖ ਸਹੂਲਤਾਂ ਵੀ ਦਿੱਤੀਆਂ ਗਈਆਂ। ਔਰ ਇੱਥੋਂ ਤੱਕ ਕਿ ਉਹਨਾਂ ਦੇ ਕੋਲ ਇੰਨੀਆਂ ਤਾਕਤਾਂ ਮੁਹੱਈਆ ਕੀਤੀਆਂ ਗਈਆਂ ਆ ਕਿ ਉਹ ਆਪਣੇ ਉਹ ਆਪੋ ਆਪਣੇ ਵਿਭਾਗਾਂ ਦੇ ਵਿੱਚ ਜੋ ਮਰਜ਼ੀ ਕਰ ਸਕਦੇ ਆ, ਜਿਸ ਦੇ ਕਾਰਨ ਆਮ ਆਦਮੀ ਪਾਰਟੀ ਦੇ ਛੋਟੇ ਤੋਂ ਵੱਡੇ ਵਰਕਰ, ਜਿਨ੍ਹਾਂ ਨੇ ਆਪਣੇ ਖੂਨ ਪਸੀਨੇ ਦੇ ਨਾਲ ਇਸ ਪਾਰਟੀ ਨੂੰ ਹੋਂਦ ਵਿੱਚ ਲਿਆਂਦਾ ਸੀ, ਅੱਜ ਉਹ ਨਿਰਾਸ਼ ਹੋ ਕੇ ਸੜਕਾਂ ਦੇ ਉੱਪਰ ਉਤਰ ਆਏ ਹਨ। ਇਸ ਦੇ ਕਾਰਨ ਉਹਨਾਂ ਦਾ ਪਾਰਟੀ ਦੇ ਅੰਦਰ, ਪਾਰਟੀ ਸਫਾਂ ਦੇ ਅੰਦਰ ਕੋਈ ਪੁੱਛਗਿੱਛ ਨਾ ਹੋਣਾ ਔਰ ਜਿਹੜੀ ਧਾੜਵੀ ਟੀਮ ਦਿੱਲੀ ਤੋਂ ਆਈ ਹੈ, ਉਹਨਾਂ ਦੇ ਕਹਿਣ ਦੇ ਅਨੁਸਾਰ ਪੰਜਾਬ ਦੇ ਰਾਜ ਪ੍ਰਬੰਧ ਵਿੱਚ ਹਰ ਇੱਕ ਗੱਲ ਹੋ ਸਕਣੀ, ਇਹ ਸਾਰੀ ਜਿਹੜੀ ਨਿਰਾਸ਼ਾ ਆ ਉਹ ਪਾਰਟੀ ਸਫਾਂ ਦੇ ਅੰਦਰ ਵਰਕਰਾਂ ਦੇ ਮਨਾਂ ਵਿੱਚ ਤਾਂ ਹੋਣੀ ਲਾਜ਼ਮੀ ਸੀ, ਲੇਕਿਨ ਪੰਜਾਬ ਦੇ ਲੋਕ ਵੀ ਮੌਜੂਦਾ ਰਾਜ ਪ੍ਰਬੰਧ ਦੇ ਉੱਤੋਂ ਬਹੁਤ ਨਾਰਾਜ਼ ਜਿਹੜੇ ਆ ਉਹ ਦਿਖਾਈ ਦੇ ਰਹੇ ਹਨ। ਕੱਲ੍ਹ ਇੱਕ ਪਟਿਆਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੀਨੀਅਰ ਜੂਨੀਅਰ ਵਰਕਰਾਂ ਨੇ ਇੱਕ ਮੁਜ਼ਾਹਰਾ ਕੀਤਾ, ਰੋਸ ਧਰਨਾ ਦਿੱਤਾ। ਕਾਰਨ ਕੀ ਸੀ ਕਿ ਉਹ ਕਹਿ ਰਹੇ ਸਨ ਕਿ ਤਿੰਨ ਸਾਲ ਦਾ ਸਮਾਂ ਸਾਡੀ ਪਾਰਟੀ ਨੂੰ ਰਾਜ ਕਰਦਿਆਂ ਹੋਇਆ, ਇਸ ਪਾਰਟੀ ਨੇ ਜਿਹੜੇ ਵਰਕਰਾਂ ਨੇ ਇਸ ਪਾਰਟੀ ਨੂੰ ਰਾਜ ਗੱਦੀ ਦੇ ਉੱਤੇ ਬਿਠਾਇਆ, ਇਸ ਪਾਰਟੀ ਨੇ ਉਹਨਾਂ ਵਰਕਰਾਂ ਨੂੰ ਖੂੰਜੇ ਲਾ ਕੇ ਤਿੰਨ ਸਾਲ ਦੇ ਸਮੇਂ ਤੱਕ ਖੂੰਜੇ ਲਾਈ ਰੱਖਿਆ ਔਰ ਇਸ ਦੇ ਉਲਟ ਦਿੱਲੀ ਤੋਂ ਉਹਨਾਂ ਨੇ ਬੰਦੇ ਲਿਆਣ ਕੇ ਇੱਥੇ ਵੱਖ-ਵੱਖ ਨੌਕਰੀਆਂ ਦੇ ਉੱਤੇ ਰੱਖੇ ਔਰ ਵੱਡੀਆਂ ਪੋਸਟਾਂ ਦੇ ਉੱਤੇ ਵੀ ਉਹਨਾਂ ਨੇ ਦਿੱਲੀ ਤੋਂ ਲਿਆ ਕੇ ਬੰਦੇ ਇੱਥੇ ਭਰਤੀ ਕੀਤੇ, ਜਿਸ ਦਾ ਨਾਂ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਉੱਤੇ ਮੈਡਮ ਰੀਨਾ ਗੁਪਤਾ ਨੂੰ ਨਿਯੁਕਤ ਕੀਤਾ ਗਿਆ। ਕੀ ਗੱਲ ਸੀ ਕਿ ਉਹਨਾਂ ਦੇ ਮੁਕਾਬਲੇ ਦੇ ਉੱਤੇ ਪੰਜਾਬ ਦੇ ਅੰਦਰ ਕੋਈ ਉਹਨਾਂ ਪੜ੍ਹਿਆ ਲਿਖਿਆ ਤੇ ਯੋਗ ਉਮੀਦਵਾਰ ਨਹੀਂ ਸੀ ਮਿਲ ਸਕਿਆ? ਬਹੁਤ ਬੜੇ ਬੜੇ ਯੋਗ ਵਿਦਵਾਨ ਤੇ ਸੂਝਵਾਨ ਤੇ ਇਸ ਵਿਸ਼ੇ ਦੇ ਮਾਹਿਰ ਸੱਜਣ ਸਾਡੇ ਪੰਜਾਬ ਦੇ ਵਿੱਚ ਬੈਠੇ ਹਨ, ਜਿਨ੍ਹਾਂ ਨੂੰ ਇਸ ਵਿਸ਼ੇ ਦੇ ਬਾਰੇ ਬਹੁਤ ਵਧੀਆ ਮਹਾਰਤ ਹਾਸਲ ਹੈ। ਫਿਰ ਕੀ ਲੋੜ ਪਈ ਸੀ ਕਿ ਇਸ ਬਹੁਤ ਸੀਨੀਅਰ ਅਹੁਦੇ ਦੇ ਉੱਤੇ ਦਿੱਲੀ ਤੋਂ ਇੱਕ ਔਰਤ ਨੂੰ ਇੱਥੇ ਲਾ ਕੇ ਉਸ ਬੋਰਡ ਦਾ ਚੇਅਰਮੈਨ ਲਾਉਣ ਦੀ? ਲੇਕਿਨ ਕੌਣ ਕਹੇ ਰਾਣੀ ਅੱਗਾ ਟੱਕ, ਜੇ ਸਾਡੇ ਮੁੱਖ ਮੰਤਰੀ ਸਾਹਿਬ ਇਸ ਗੱਲ ਦੇ ਉੱਪਰ ਬੋਲਣ ਲਈ ਤਿਆਰ ਨਹੀਂ, ਤਾਂ ਹੋਰ ਉਹ ਰੁਤਬਾ, ਉਹ ਅਹੁਦਾ ਕਿਸ ਕੋਲ ਹੈ ਜਿਹੜਾ ਇਸ ਰੁਤਬੇ ਨੂੰ ਚੈਲੰਜ ਕਰ ਸਕੇ ਕਿ ਭਾਈ ਇਸ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਉੱਤੇ ਦਿੱਲੀ ਤੋਂ ਲਿਆਣ ਕੇ ਚੇਅਰਮੈਨ ਕਿਉਂ ਲਗਾਇਆ ਗਿਆ ਹੈ? ਲੇਕਿਨ ਇਹ ਇੱਕ ਚੇਅਰਮੈਨ ਦੀ ਗੱਲ ਮੈਂ ਕਰ ਰਿਹਾ ਹਾਂ, ਇੱਥੇ ਬਹੁਤ ਸਾਰੇ ਇਹੋ ਜਿਹੇ ਬੰਦੇ ਆ ਜਿਨ੍ਹਾਂ ਨੂੰ ਵੱਡੀਆਂ ਵੱਡੀਆਂ ਪਦਵੀਆਂ ਦੇ ਕੇ ਇੱਥੇ ਵੱਡੇ ਵੱਡੇ ਅਹੁਦੇ ਜਿਹੜੇ ਆ ਦਿੱਤੇ ਗਏ ਆ। ਇੱਥੇ ਹੀ ਗੱਲ ਵਾਸ ਨਹੀਂ, ਇੱਥੇ ਹੀ ਗੱਲ ਖਤਮ ਨਹੀਂ ਹੁੰਦੀ। ਉਹਨਾਂ ਨੂੰ ਜਿਹੜੇ ਅਹੁਦੇ ਦਿੱਤੇ ਗਏ ਆ, ਉਹਨਾਂ ਦੇ ਕੋਲ ਅਥਾਹ ਸ਼ਕਤੀਆਂ ਆ ਔਰ ਉਹ ਪੰਜਾਬ ਦੇ ਲਈ ਕੁਛ ਵੀ ਨਹੀਂ ਕਰ ਸਕਦੇ। ਲੇਕਿਨ ਆਪਣੇ ਬੰਦੇ ਜਿਹੜੇ ਉਹਨਾਂ ਨੇ ਬਾਹਰੋਂ ਲਿਆਂਦੇ ਆ, ਆਪਣੇ ਰਿਸ਼ਤੇਦਾਰ, ਭੈਣ ਭਰਾ, ਹੋਰ ਦੂਰੋਂ ਨੇੜਿਓਂ, ਉਹ ਉਹਨਾਂ ਨੇ ਜ਼ਰੂਰ ਇੱਥੇ ਆਣ ਕੇ ਵੱਖੋ ਵੱਖਰੀਆਂ ਨੌਕਰੀਆਂ ਦੇ ਉੱਤੇ ਲਾ ਕੇ ਰੱਖ ਦਿੱਤੇ ਆ। ਅਜੇ ਕੱਲ੍ਹ ਦੀ ਗੱਲ ਹੈ, ਸਾਨੂੰ ਜਾਣਕਾਰੀ ਮਿਲੀ ਸੀ ਕਿ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਜਿਹੜੀ ਚੇਅਰਮੈਨ ਮੈਡਮ ਆ, ਉਹਨਾਂ ਨੇ ਲਗਭਗ ਆਉਂਦਿਆਂ ਸਾਰ ਹੀ ਸੌ ਦੇ ਕਰੀਬ ਕਰੀਬ ਬੰਦਾ ਭਰਤੀ ਆਪਣੇ ਆਪਣੇ ਬਾਹਰੋਂ ਲਿਆਣ ਕੇ ਭਰਤੀ ਕਰ ਲਿਆ ਆ। ਔਰ ਇੱਥੇ ਮੈਂ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਗੱਲ ਹੀ ਕੀਤੀ ਆ। ਹੁਣ ਜੇ ਆਪਾਂ ਦੂਸਰੇ ਚੇਅਰਮੈਨਾਂ ਦੀ ਗੱਲ ਕਰੀਏ ਕਿ ਇੱਕ ਇੰਡਸਟਰੀ ਡਿਪਾਰਟਮੈਂਟ ਦਾ ਚੇਅਰਮੈਨ ਵੀ ਲਾਇਆ ਗਿਆ ਸੀ। ਕੀ ਗੱਲ, ਉਹ ਉਸ ਬੰਦੇ ਨੂੰ ਚੇਅਰਮੈਨ ਲਾਇਆ ਗਿਆ ਜਿਹਨੂੰ ਇੱਲ ਦਾ ਕੁੱਕੜ ਵੀ ਇੰਡਸਟਰੀ ਬਾਰੇ ਪਤਾ ਨਹੀਂ? ਲੇਕਿਨ ਇਸ ਤੋਂ ਵੀ ਇੰਡਸਟਰੀ ਦੇ ਮਾਹਰ ਸਾਡੇ ਇੰਡਸਟਰੀਲਿਸਟ ਵੀ ਇੱਥੇ ਬੈਠੇ ਹਨ, ਜਿਹੜੇ ਇਸ ਬੋਰਡ ਨੂੰ ਵਧੀਆ ਤਰੀਕੇ ਨਾਲ ਚਲਾ ਸਕਦੇ ਹਨ। ਲੇਕਿਨ ਸ਼੍ਰੀ ਅਰਵਿੰਦ ਕੇਜਰੀਵਾਲ, ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਹਨ, ਉਹ ਆਪਣੀ ਮਨਮਰਜ਼ੀ ਦੇ ਨਾਲ ਆਪਣੀ ਮਨਮਰਜ਼ੀ ਦੇ ਨਾਲ ਜਿਹੜੇ ਵਧੀਆ ਵਧੀਆ ਬੋਰਡ ਹਨ, ਉਹਨਾਂ ਦੇ ਉੱਪਰ ਆਪੋ ਆਪਣੇ ਜਿਹੜੇ ਉਮੀਦਵਾਰ ਆ ਉਹਨਾਂ ਨੂੰ ਨਿਯੁਕਤ ਕਰ ਰਹੇ ਹਨ। ਪਰ ਇਸ ਗੱਲ ਨੂੰ ਚੈਲੰਜ ਕਰਨ ਵਾਲਾ ਪੰਜਾਬ ਦੇ ਵਿੱਚ ਨਾ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਹਨ, ਨਾ ਹੀ ਕਿਸੇ ਹੋਰ ਦੀ ਹਿੰਮਤ ਹੈ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਕਿਸੇ ਵੀ ਕੰਮ ਦੇ ਉੱਤੇ ਕੋਈ ਚੈਲੰਜ ਕਰ ਸਕੇ। ਇਹ ਅੱਜ ਪੰਜਾਬ ਦਾ ਮਾਹੌਲ ਜਿਹੜਾ ਉਹ ਬਣਿਆ ਹੋਇਆ ਆ। ਇਸ ਤਰ੍ਹਾਂ ਹੀ ਇੱਕ ਨਵਲ ਕਿਸ਼ੋਰ ਨਵਲ ਅਗਰਵਾਲ ਦਾ ਨਾਂ ਜਿਹੜਾ ਉਹ ਬੜਾ ਸੈਕਟਰੀਏਟ ਦੇ ਵਿੱਚ ਲਿਆ ਜਾ ਰਿਹਾ ਆ। ਉਹਦੇ ਜ਼ਿੰਮੇ ਕੀ ਆ? ਉਹ ਸਾਰੀਆਂ ਟ੍ਰਾਂਸਫਰ ਜਿਹੜੀਆਂ ਸਾਰੇ ਵਿਭਾਗਾਂ ਦੀਆਂ ਉਹ ਆਪ ਕਰਦਾ ਹੈ ਜਾਂ ਉਸ ਦੇ ਬੰਦੇ ਕਰਦੇ ਆ ਜਿਹੜੇ ਜ਼ਿਲ੍ਹਿਆਂ ਬਲਾਕਾਂ ਵਿੱਚ ਬੈਠੇ ਆ। ਹੁਣ ਤੁਸੀਂ ਦੱਸੋ ਕਿ ਜਿਹੜਾ ਬੰਦਾ ਸਾਰੇ ਮੁਲਾਜ਼ਮਾਂ ਦੀਆਂ ਪੋਸਟਾਂ ਟ੍ਰਾਂਸਫਰਾਂ ਉਹ ਆਪ ਕਰਦਾ ਹੋਵੇ ਜਾਂ ਉਹਦੇ ਬੰਦੇ ਕਰਦੇ ਹੋਣ, ਉੱਥੇ ਪੰਜਾਬ ਦੇ ਕਿਸੇ ਵਿਅਕਤੀ ਦੀ ਕੋਈ ਮਰਜ਼ੀ ਚੱਲ ਸਕਣੀ ਕੋਈ ਖਾਲਾ ਜੀ ਦਾ ਵਾੜਾ ਹੈ ਜਾਂ ਨਹੀਂ ਹੈ? ਲੇਕਿਨ ਹੁਣ ਜਿਹੜੇ ਉਹ ਉਹਨਾਂ ਨੂੰ ਸੈਕਟਰੀ ਵਿੱਚ ਬਿਠਾਇਆ ਗਿਆ ਆ, ਹੁਣ ਖਬਰਾਂ ਮਿਲ ਰਹੀਆਂ ਕਿ ਉਹਨਾਂ ਦੇ ਜਿਹੜੀਆਂ ਸ਼ਕਤੀਆਂ ਆ ਉਹਨਾਂ ਨੂੰ ਕੁਝ ਘੱਟ ਕਰਨ ਦਾ ਯਤਨ ਕੀਤਾ ਜਾ ਰਿਹਾ ਆ। ਪਰ ਪੁੱਛਣਾ ਇਹ ਬਣਦਾ ਆ ਕਿ ਉਹਨੂੰ ਜਿਹੜਾ ਦਿੱਲੀ ਤੋਂ ਲਿਆਣ ਕੇ ਇੱਥੇ ਬਿਠਾਇਆ ਗਿਆ ਆ, ਕੀ ਗੱਲ ਪੰਜਾਬ ਦੇ ਵਿੱਚੋਂ ਕੋਈ ਐਸਾ ਆਫੀਸਰ ਨਹੀਂ ਮਿਲ ਸਕਿਆ ਜਿਹੜਾ ਪੰਜਾਬ ਦੇ ਅਫਸਰਾਂ ਦੀਆਂ ਬਦਲੀਆਂ ਤਾਂ ਪੋਸਟਿੰਗਾਂ ਆਪਣੀ ਮਰਜ਼ੀ ਦੇ ਅਨੁਸਾਰ ਕਰ ਸਕਦਾ ਹੋਵੇ? ਇਹਦੇ ਨਾਲੋਂ ਵੱਡੇ ਵੱਡੇ ਸੂਝਵਾਨ ਤੇ ਪੜ੍ਹੇ ਲਿਖੇ ਵਿਅਕਤੀ ਅੱਜ ਪੰਜਾਬ ਦੇ ਵਿੱਚ ਮੌਜੂਦ ਹਨ। ਲੇਕਿਨ ਕੌਣ ਕਹੇ ਰਾਣੀ ਅੱਗਾ ਢੱਕ, ਕੌਣ ਅਰਵਿੰਦ ਕੇਜਰੀਵਾਲ ਨੂੰ ਕਹੇ ਭਾਈ ਇਹ ਕੰਮ ਨਹੀਂ ਹੋ ਸਕਣਾ, ਇਹ ਪੰਜਾਬ ਦੀ ਧਰਤੀ ਹੈ, ਇਹਦੇ ਉੱਤੇ ਸਾਰੀਆਂ ਨੌਕਰੀਆਂ ਦਾ ਹੱਕ ਜਿਹੜਾ ਪੰਜਾਬ ਤੇ ਪੰਜਾਬ ਦੇ ਲੋਕਾਂ ਦਾ ਆ, ਪੰਜਾਬ ਦੇ ਨੌਜਵਾਨਾਂ ਦਾ ਆ। ਦਿੱਲੀ ਤੋਂ ਆਉਣ ਵਾਲੇ ਕਿਸੇ ਵਿਅਕਤੀ ਦਾ ਇੱਥੇ ਕਿਸੇ ਵੀ ਨੌਕਰੀ ਉੱਪਰ ਕੋਈ ਅਖਤਿਆਰ ਨਹੀਂ ਬਣਦਾ। ਔਰ ਇਹ ਵੀ ਅਸੀਂ ਪੁੱਛਣਾ ਚਾਹੁੰਦੇ ਹਾਂ, ਜਦ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਉਸਨੇ ਕਿੰਨੇ ਕੁ ਬੰਦੇ, ਕਿੰਨੇ ਕੁ ਚੇਅਰਮੈਨ ਪੰਜਾਬ ਤੋਂ ਲਿਜਾ ਕੇ ਉੱਥੇ ਚੇਅਰਮੈਨ ਬਣਾਏ ਜਾਂ ਕਿੰਨੀਆਂ ਕੁ ਨੌਕਰੀਆਂ ਪੰਜਾਬੀਆਂ ਨੂੰ ਉੱਥੇ ਲਿਜਾ ਕੇ ਦਿੱਤੀਆਂ? ਇਹ ਅਸੀਂ ਅੱਜ ਅਰਵਿੰਦ ਕੇਜਰੀਵਾਲ ਨੂੰ ਇਸ ਫੋਰਮ ਤੋਂ ਪੁੱਛਣਾ ਚਾਹੁੰਦੇ ਹਾਂ ਔਰ ਆਸ ਕਰਦੇ ਹਾਂ ਕਿ ਅਰਵਿੰਦ ਕੇਜਰੀਵਾਲ ਸਾਡੇ ਸਵਾਲ ਦਾ ਜਵਾਬ ਕਿਸੇ ਨਾ ਕਿਸੇ ਚੈਨਲ ਤੋਂ ਜ਼ਰੂਰ ਦੇਣ ਦੀ ਕੋਸ਼ਿਸ਼ ਕਰਨਗੇ। ਇੱਥੇ ਹੀ ਹੋਰ ਗੱਲ ਜਿਹੜੀ ਅਸੀਂ ਕਹਿਣਾ ਚਾਹੁੰਦੇ ਹਾਂ, ਜਿਹੜੀ ਅੱਜ ਆਮ ਆਦਮੀ ਪਾਰਟੀ ਦੇ ਵਰਕਰਾਂ ਵਿੱਚ ਪੂਰੇ ਗੁੱਸੇ ਦਾ ਕਾਰਨ ਬਣੀ ਹੋਈ ਹੈ, ਦਿੱਲੀ ਦੇ ਸਾਬਕਾ ਮੁੱਖ ਮੰਤਰੀ, ਜਿਨ੍ਹਾਂ ਦੇ ਉੱਪਰ ਉੱਥੇ ਬਹੁਤ ਬਹੁਤ ਕਰੋੜੀ ਜਿਹੜੇ ਆ ਕੇਸ ਉੱਥੇ ਬਣੇ ਹੋਏ ਆ, ਲੇਕਿਨ ਪੰਜਾਬ ਦੇ ਵਿੱਚ ਉਹ ਦੁੱਧ ਧੋਤੇ ਬਣ ਕੇ ਇੱਕ ਵਿਚਰ ਰਹੇ ਆ, ਜਿਨ੍ਹਾਂ ਦੇ ਉੱਪਰ ਪੰਜਾਬ ਸਰਕਾਰ ਵੱਲੋਂ ਕਰੋੜਾਂ ਰੁਪਈਆ ਜਿਹੜਾ ਖਰਚ ਕੀਤਾ ਜਾ ਰਿਹਾ ਆ। ਉਹਨਾਂ ਦੀ ਸਾਂਭ ਸੰਭਾਲ ਦੇ ਉੱਤੇ ਉਹਨਾਂ ਦੀ ਉਹਨਾਂ ਨੂੰ ਨੌ ਸੌ ਸੱਠ ਨੰਬਰ ਕੋਠੀਆਂ ਜਿਹੜੀ ਕੋਠੀ ਜਿਹੜੀ ਆ, ਉਹ ਦੱਸਿਆ ਜਾ ਰਿਹਾ ਆ ਕਿ ਉਹਨਾਂ ਨੂੰ ਦਿੱਤੀ ਗਈ ਆ ਔਰ ਉਹਨਾਂ ਨੂੰ ਸਿਕਿਉਰਿਟੀ ਵੀ ਮੁਹੱਈਆ ਕੀਤੀ ਗਈ ਆ, ਚਾਹੇ ਉਹ ਬਗੈਰ ਕਿਸੇ ਪਰਮਿਸ਼ਨ ਦੇ ਦਿੱਤੀ ਗਈ ਆ ਜਾਂ ਕੋਈ ਸਰਕਾਰਾਂ ਕੋਲ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਹੱਥ ਦੇ ਵਿੱਚ, ਉਹ ਆਫੀਸ਼ੀਅਲ ਆਫੀਸ਼ੀਅਲ ਤੌਰ ਦੇ ਉੱਤੇ ਵੀ ਸਿਕਿਉਰਿਟੀ ਦਿੱਤੀ ਜਾ ਸਕਦੀ ਆ ਜਾਂ ਉਹ ਆਪਣੇ ਤੌਰ ਦੇ ਉੱਤੇ ਵੀ ਸਰਕਾਰ ਦੇ ਸਕਦੀ ਆ। ਪਤਾ ਨਹੀਂ ਇਸ ਗੱਲ ਦਾ ਕਿ ਉਹਨਾਂ ਨੂੰ ਕਿਸ ਤਰੀਕੇ ਨਾਲ ਸਿਕਿਉਰਿਟੀ ਜਿਹੜੀ ਆ ਮੁਹੱਈਆ ਕੀਤੀ ਗਈ ਆ, ਔਰ ਇਹ ਵੀ ਪਤਾ ਨਹੀਂ ਕਿ ਉਹ ਸਿਕਿਉਰਿਟੀ ਲੈਣ ਦੇ ਹੱਕਦਾਰ ਹਨ ਵੀ ਕਿ ਨਹੀਂ, ਕਿਉਂਕਿ ਉਹਨਾਂ ਕੋਲ ਕੋਈ ਵੀ ਸੰਵਿਧਾਨਕ ਅਹੁਦਾ ਨਹੀਂ। ਬੇਸ਼ੱਕ ਸਰਕਾਰ ਨੇ ਅੰਦਰ ਖਾਤੇ ਉਹਨਾਂ ਨੂੰ ਕਿਸੇ ਨਾ ਕਿਸੇ ਅਹੁਦੇ, ਸੰਵਿਧਾਨਕ ਅਹੁਦੇ ਦੇ ਉੱਤੇ ਐਡਜਸਟ ਕੀਤਾ ਹੋਵੇ, ਲੇਕਿਨ ਓਪਨ ਤੌਰ ਦੇ ਉੱਤੇ ਕਿਸੇ ਵੀ ਪੰਜਾਬੀ ਨੂੰ ਇਸ ਗੱਲ ਦਾ ਪਤਾ ਨਹੀਂ ਕਿ ਸ਼੍ਰੀ ਸਿਸੋਦੀਆ ਦੇ ਕੋਲ ਸੰਵਿਧਾਨਕ ਅਹੁਦਾ ਕਿਹੜਾ ਆ, ਕਿਉਂ ਉਸ ਨੂੰ ਉੱਥੇ ਕੋਠੀ ਦਿੱਤੀ ਗਈ ਆ ਜਿਹਦੇ ਵਿੱਚ ਮੰਤਰੀ ਪੱਧਰ ਦੇ, ਕੈਬਨਿਟ ਮੰਤਰੀ ਪੱਧਰ ਨਾਲੋਂ ਜ਼ਿਆਦਾ ਸੁੱਖ ਸਹੂਲਤਾਂ ਕਹਿ ਦਿੱਤੀਆਂ ਜਾ ਰਹੀਆਂ ਆ ਔਰ ਉਹਨਾਂ ਨੂੰ ਉੱਥੇ ਪਰਸਨਲ ਸਿਕਿਉਰਿਟੀ ਵੀ ਦਿੱਤੀ ਜਾ ਰਹੀ ਆ, ਔਰ ਜਿੰਨੀਆਂ ਕੈਬਨਿਟ ਮੰਤਰੀ ਨੂੰ ਸੁੱਖ ਸਹੂਲਤਾਂ ਮਿਲਦੀਆਂ ਹਨ, ਉਨੀਆਂ ਹੀ ਉੱਥੇ ਮਨੀਸ਼ ਸਿਸੋਦੀਆ ਨੂੰ ਦਿੱਤੀਆਂ ਜਾ ਰਹੀਆਂ। ਹੁਣ ਪੁੱਛਣਾ ਬਣਦਾ ਆ ਕਿ ਮਨੀਸ਼ ਸਿਸੋਦੀਆ ਦੀ ਪੰਜਾਬ ਵਿੱਚ ਆਉਣ ਦੀ ਕਾਰਗੁਜ਼ਾਰੀ ਕੀ ਆ? ਉਹਨੇ ਇੱਥੇ ਆਣ ਕੇ ਸਿਵਾਏ ਕੁਝ ਸਕੂਲਾਂ ਦੇ ਉੱਤੇ ਕੋਈ ਜਿਹੜੀ ਸਿੱਖਿਆ ਕ੍ਰਾਂਤੀ ਲਿਆਂਦੀ ਆ ਇਹਨਾਂ ਨੇ, ਜੋ ਟਾਇਲਟ ਜੋ ਉਹਨਾਂ ਨੇ ਰਿਪੇਅਰ ਕੀਤੇ ਆ ਜਾਂ ਕੁਝ ਕੰਧਾਂ ਰਿਪੇਅਰ ਕਰਕੇ ਉਹਨਾਂ ਦੇ ਉੱਤੇ ਉਦਘਾਟਨ ਕੀਤੇ ਆ, ਉਸ ਤੋਂ ਸਿਵਾਏ ਅਗਰ ਉਹਨਾਂ ਨੇ ਕੋਈ ਹੋਰ ਮਾਰਕਾ ਮਾਰਿਆ ਆ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਵੱਡੇ ਵੱਡੇ ਆ, ਜਿਨ੍ਹਾਂ ਵਿੱਚ ਕੇਜਰੀਵਾਲ ਸਾਹਿਬ ਜਾਂ ਭਗਵੰਤ ਮਾਨ ਸਾਹਿਬ ਸ਼ਾਮਲ ਆ, ਤਾਂ ਉਹ ਦੱਸ ਸਕਦੇ ਆ ਕਿ ਸਿਸੋਦੀਆ ਸਾਹਿਬ ਨੇ ਇੱਥੇ ਪੰਜਾਬ ਵਿੱਚ ਆਣ ਕੇ ਹੋਰ ਕਿਹੜੇ ਕਿਹੜੇ ਮਾਰ ਮਾਰਕੇ ਮਾਰੇ ਆ ਜਿਨ੍ਹਾਂ ਨੂੰ ਪੰਜਾਬ ਤੇ ਪੰਜਾਬ ਦੇ ਲੋਕਾਂ ਦਾ ਲਾਭ ਜਿਹੜਾ ਉਹ ਮਿਲ ਸਕਿਆ ਆ। ਹੁਣ ਇੱਕ ਗੱਲ ਬੜੀ ਹੋਰ ਵਧੀਆ ਜਿਹੜੀ ਸਾਡੇ ਗਿਆਨ ਵਿੱਚ ਆਈ ਆ ਕਿ ਜਿਹੜਾ ਕਰੋੜਾਂ ਰੁਪਈਆ ਇਸ਼ਤਿਹਾਰਬਾਜ਼ੀ ਤੇ ਖਰਚ ਕੀਤਾ ਜਾ ਰਿਹਾ, ਉਹ ਕਿਸ ਤਰ੍ਹਾਂ ਖਰਚ ਕੀਤਾ ਜਾ ਰਿਹਾ। ਕਈ ਵਾਰੀ ਅਕਸਰ ਅਸੀਂ ਪਹਿਲੀਆਂ ਸਰਕਾਰਾਂ ਵਿੱਚ ਦੇਖਦੇ ਹੁੰਦੇ ਸੀ ਕਿ ਇੱਕ ਸਰਕਾਰ ਦਾ ਵਿਭਾਗ ਹੁੰਦਾ ਸੀ ਡੀ ਏ ਵੀ ਪੀ, ਸਰਕਾਰ ਦਾ ਆਪਣਾ ਡਿਪਾਰਟਮੈਂਟ ਹੁੰਦਾ ਸੀ, ਜਿੰਨੇ ਵੀ ਟੀਵੀ ਚੈਨਲ, ਅਖਬਾਰਾਂ, ਰਸਾਲੇ ਜਾਂ ਕੋਈ ਹੋਰ ਛੋਟੀ ਮੋਟੀ ਪਬਲੀਕੇਸ਼ਨ, ਉਹ ਉਸ ਮਹਿਕਮੇ ਦੇ ਕੋਲੋਂ ਇਸ਼ਤਿਹਾਰ ਲੈਂਦੇ ਸੀ, ਤਾਂ ਉਸ ਮਹਿਕਮੇ ਨੂੰ ਵੀ ਆਪਣਾ ਬਿੱਲ ਜਿਹੜਾ ਉਹ ਸਬਮਿਟ ਕਰਦੇ ਸੀ। ਹੁਣ ਸੁਣਨ ਵਿੱਚ ਆਇਆ ਆ ਕਿ ਜਿਹੜੇ ਕਰੋੜਾਂ ਰੁਪਈਆ ਦਾ ਇਸ਼ਤਿਹਾਰ ਸਰਕਾਰ ਜਾਂ ਆਮ ਆਦਮੀ ਪਾਰਟੀ ਦਿੰਦੀ ਆ, ਉਹਦੇ ਲਈ ਇੱਕ ਆਲਮ ਨਾਂ ਦਾ ਵਿਅਕਤੀ ਇਹਨਾਂ ਨੇ ਰੱਖਿਆ ਹੋਇਆ ਔਰ ਜਿਹੜਾ ਜਿਹਨੂੰ ਇੱਕ ਕੋਠੀ ਵੀ ਮੁਹੱਈਆ ਕੀਤੀ ਗਈ ਹੈ, ਔਰ ਕੋਠੀ ਦੇ ਨਾਲ ਨਾਲ ਇਹਨਾਂ ਨੇ ਉਹਨੂੰ ਇੱਕ ਸ਼ਾਨਦਾਰ ਕਾਰ ਵੀ ਦਿੱਤੀ ਆ ਔਰ ਉਹਨੂੰ ਪਰਸਨਲ ਸਿਕਿਉਰਿਟੀ ਵੀ ਦੇ ਕੇ ਰੱਖਿਆ। ਔਰ ਇਹ ਕੋਠੀ ਜਿਹੜੀ ਆ ਉਨਤਾਲੀ ਸੈਕਟਰ ਵਿੱਚ ਦੱਸੀ ਜਾ ਰਹੀ ਹੈ। ਔਰ ਦੱਸੋ ਯਾਰੋ, ਇੱਕ ਇਸ਼ਤਿਹਾਰਬਾਜ਼ੀ ਕਰਨ ਦੇ ਏਜੰਟ ਕੋਲ ਵੀ ਇੱਕ ਕੈਬਨਿਟ ਪੱਧਰ ਦੇ ਮੰਤਰੀ ਦੇ ਬਰਾਬਰ ਸੁੱਖ ਸਹੂਲਤਾਂ ਦਿੱਤੀਆਂ ਜਾ ਰਹੀਆਂ। ਜੇਕਰ ਇਹ ਗੱਲਾਂ ਅਜੇ ਨਿਕਲ ਕੇ ਸਾਹਮਣੇ ਆ ਰਹੀਆਂ, ਆਉਣ ਵਾਲਾ ਸਮਾਂ ਇਹ ਦੱਸੇਗਾ ਕਿ ਪੰਜਾਬ ਨੂੰ ਕਿਸ ਤਰ੍ਹਾਂ ਲੁੱਟਿਆ ਤੇ ਕੁੱਟਿਆ ਜਾ ਰਿਹਾ ਆ। ਫਿਰ ਬਹੁਤ ਦੇਰ ਹੋ ਚੁੱਕੀ ਹੋਵੇਗੀ, ਔਰ ਇੰਨੀ ਦੇਰ ਹੋ ਚੁੱਕੀ ਹੋਵੇਗੀ ਕਿ ਇਸ ਜਿਹੜਾ ਲਾਣਾ ਆ ਇਹਨੂੰ ਇੱਥੋਂ ਦੌੜ ਸਕਣਾ ਵੀ ਬਹੁਤ ਮੁਸ਼ਕਲ ਹੋਵੇ ਹੋ ਜਾਵੇਗਾ। ਪੰਜਾਬੀਆਂ ਦਾ ਸੁਭਾਅ ਆ, ਉਹ ਪਿਆਰ ਨਾਲ ਸਭ ਕੁਝ ਦੇ ਸਕਦੇ ਆ, ਲੇਕਿਨ ਜੇਕਰ ਉਹਨਾਂ ਨੂੰ ਦਬਕੇ ਦੇ ਨਾਲ ਲੈਣ ਦੀ ਕੋਸ਼ਿਸ਼ ਕੀਤੀ ਜਾਵੇ ਤਾਂ ਉਹ ਇੱਕੋ ਹੀ ਗੱਲ ਜਾਣਦੇ ਆ, ਉਹ ਠਹਿਰ ਜਾ ਪੁੱਤਰਾ, ਤੈਨੂੰ ਸਬਕ ਸਿਖਾਉਣਾ ਅਸੀਂ ਜਾਣਦੇ ਆ। ਔਰ ਮੈਂ ਸਮਝਦਾ ਆ ਕਿ ਅੱਜ ਜਿਹੜਾ ਬੀੜਾ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਕੁਝ ਇੱਕ ਵਰਕਰਾਂ ਤੇ ਸੀਨੀਅਰ ਲੀਡਰਾਂ ਨੇ ਚੁੱਕਿਆ ਆ, ਉਸ ਬੀੜੇ ਨੂੰ ਅੰਤਮ ਰੂਪ ਦੇਣ ਦੇ ਲਈ ਉਹਨਾਂ ਦਾ ਸਾਥ ਪੰਜਾਬ ਤੇ ਪੰਜਾਬ ਦੇ ਲੋਕ ਤਾਂ ਦੇਣਗੇ ਹੀ, ਲੇਕਿਨ ਉਹਨਾਂ ਦੀ ਪਾਰਟੀ ਦੇ ਹੋਰ ਸਾਰੇ ਬਹੁਤ ਸਾਰੇ ਵਰਕਰ ਤੇ ਲੀਡਰ ਵੀ ਉਹਨਾਂ ਦਾ ਸਾਥ ਦੇਣਗੇ। ਇੱਕ ਗੱਲ ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਜੇਕਰ ਉਹਨਾਂ ਨੂੰ ਪਾਰਟੀ ਦੇ ਦੂਸਰੇ ਵਰਕਰਾਂ ਦਾ ਜਾਂ ਲੀਡਰਾਂ ਦਾ ਇਹ ਫੋਨ ਕਦੇ ਆਵੇ ਕਿ ਜੀ ਉਹ ਹੈ ਤਾਂ ਤੁਹਾਡੇ ਨਾਲ, ਲੇਕਿਨ ਉਹਨਾਂ ਦਾ ਸਾਹਮਣੇ ਆਉਣਾ ਬਹੁਤ ਮੁਸ਼ਕਲ ਹੈ, ਤਾਂ ਉਹਨਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਜਿਹੜਾ ਲੀਡਰ ਜਾਂ ਬੰਦਾ ਉਹਨਾਂ ਨੂੰ ਫੋਨ ਕਰ ਰਿਹਾ ਆ, ਉਹ ਬਿਲਕੁਲ ਉਹਨਾਂ ਦੇ ਨਾਲ ਨਹੀਂ, ਨਾ ਹੀ ਉਸ ਬੰਦੇ ਦੀ ਹਮਦਰਦੀ ਜਿਹੜੀ ਆ ਉਹਨਾਂ ਦੇ ਨਾਲ ਹੈ। ਜੇਕਰ ਉਹ ਫੋਨ ਕਰ ਰਿਹਾ ਆ ਤਾਂ ਸਿਰਫ ਤੇ ਸਿਰਫ ਉਹਨਾਂ ਦੀਆਂ ਅੰਦਰੂਨੀ ਗੱਲਾਂ ਸਮਝਣ ਲਈ ਫੋਨ ਕਰ ਰਿਹਾ ਆ। ਸੋ ਉਹਨਾਂ ਨੂੰ ਇਹੋ ਜਿਹੀਆਂ ਗੱਲਾਂ ਤੋਂ ਸੁਚੇਤ ਰਹਿਣਾ ਚਾਹੀਦਾ ਆ। ਅੱਜ ਦੁਨੀਆ ਭਰ ਵਿੱਚ ਵਸਦਾ ਪੰਜਾਬੀ, ਜਿਨ੍ਹਾਂ ਨੇ ਇਸ ਪਾਰਟੀ ਨੂੰ ਇਸ ਸਟੇਜ ਤੇ ਲਿਆਣ ਕੇ ਖੜਾ ਕੀਤਾ ਆ, ਉਹ ਇਹ ਚਾਹੁੰਦਾ ਆ ਕਿ ਇਹ ਪਾਰਟੀ, ਇਹ ਦਿੱਲੀ ਤੋਂ ਆਉਣ ਵਾਲੀ ਇਸ ਪਾਰਟੀ ਦੀ ਜਿਹੜੀ ਟੀਮ ਹੈ, ਜਿਹਨੇ ਪੰਜਾਬ ਵਿੱਚ ਆਣ ਕੇ ਪੰਜਾਬ ਦੇ ਲੋਕਾਂ ਨੂੰ ਲੁੱਟਿਆ ਤੇ ਕੁੱਟਿਆ ਵੀ ਆ, ਇਸ ਪਾਰਟੀ ਨੂੰ, ਦਿੱਲੀ ਤੋਂ ਆਉਣ ਵਾਲੀ ਪਾਰਟੀ ਨੂੰ ਜਲਦੀ ਤੋਂ ਜਲਦੀ ਇੱਥੋਂ ਭਜਾਉਣ ਦਾ ਉਪਰਾਲਾ ਕੀਤਾ ਜਾਵੇ ਤਾਂ ਕਿ ਪੰਜਾਬ ਤੇ ਪੰਜਾਬ ਦੇ ਲੋਕ ਸੁੱਖ ਦਾ ਸਾਹ ਲੈ ਸਕਣ। ਇਹਨਾਂ ਹੀ ਗੱਲਾਂ ਦੇ ਨਾਲ ਮੈਂ ਆਪਣੀ ਗੱਲ ਜਿਹੜੀ ਆ ਇੱਥੇ ਹੀ ਸਮਾਪਤ ਕਰਦਾ ਆ। Thank you very much.